Hello guys, good morning everyone. ਸਵਾਗਤ ਹੈ ਤੁਹਾਡੇ ਸਾਰਿਆਂ ਦਾ ਮੇਰੇ ਵਲੌਗ ਦੇ ਵਿੱਚ। ਕਿਵੇਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਾਡੇ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਕਿ ਤੁਸੀਂ ਕੱਲ੍ਹ ਦੇ ਵਲੌਗ 'ਚ ਦੇਖਿਆ ਹੋਣਾ ਕਿ ਮੈਂ ਗਈ ਸੀ ਆਪਣੇ ਨਾਨਕੇ, ਉੱਥੇ ਸੀਗਾ ਜਗਰਾਤਾ ਤੇ ਆਪਾਂ ਉੱਥੇ ਖੂਬ ਮਸਤੀ ਕੀਤੀ ਆ, holi ਮਨਾਈ ਆ ਰਾਧਾ ਕ੍ਰਿਸ਼ਨ ਜੀ ਦੇ ਨਾਲ, ਬਹੁਤ ਮਜ਼ਾ ਆਇਆ। ਬਸ ਬਈ ਮਿੱਤਰੋ, ਆਪਾਂ ਹੋ ਗਏ ਸੀ ਆਪਣੇ ਮੋਟੋ ਵਲੌਗ 'ਚ ਸ਼ਿਫਟ ਤੇ ਹੁਣ ਚੱਲੇ ਆਪਾਂ ਕੰਮ ਤੇ ਨੂੰ। ਸਭ ਤੋਂ ਪਹਿਲਾਂ ਤੇਲ ਪਵਾਉਣਾ। ਅੱਜ ਕਿੰਨੇ ਦਿਨ ਹੋ ਗਏ ਤੇਲ ਪਵਾਉਣ ਨੂੰ ਚੇਤੇ ਭੁੱਲ ਜਾਂਦਾ, ਹੋਰ ਕਿਸੇ ਦਿਨ ਖੜਾ ਬੋਲਣ ਨੂੰ ਹੀ ਨਹੀਂ ਦਿਲ ਕਰਦਾ ਅੱਜ। ਸੌ ਦਾ ਪਾ ਦਿਓ। ਹਾਂਜੀ, ਸੌ ਦਾ, ਸੌ ਦਾ ਫੁੱਲ ਕਿੱਥੇ? ਸੋਚਦੀ ਤਾਂ ਹੁੰਦੀ ਹੈ ਸੈਲਰੀ ਆਈ ਤੇ ਫੁੱਲ ਕਰਾ ਲਾਂ ਇੱਕ ਵਾਰ, ਪਰ ਫੇਰ ਉਹ ਹੋਰ ਹੀ ਕੰਮਾਂ 'ਚ ਨਿਕਲ ਜਾਂਦੀ ਪਹਿਲਾਂ।
ਇਹ ਤਾਂ ਗੱਲ ਹੈ।
ਆਹ ਲਓ। ਕਿੰਨੇ ਦਿਨ ਹੋ ਗਏ ਮੈਂ ਸੋਚਦੀ ਤੇਲ ਪਵਾ ਕੇ ਜਾਣਾ, ਤੇਲ ਪਵਾ ਕੇ ਜਾਣਾ। ਮੈਂ ਕਿਹਾ ਹੋਰ ਨਾ ਖੜੀ ਜਾਵੇ ਕਿਸੇ ਇਹਦੀ ਸੂਈ ਵੀ ਨਹੀਂ ਚੱਲਦੀ ਨਾ ਤੇਲ ਵਾਲੀ।
ਨਹੀਂ ਆਹ ਨਹੀਂ, ਇਹ ਤਾਂ ਗੱਲ ਹੈਗੀ ਆ।
ਚਲੋ ਜੀ, ਤੇਲ ਤੂਲ ਪਵਾ ਲਿਆ ਸੀਗਾ, ਹੁਣ ਨਿਕਲੇ ਕੰਮ ਤੇ ਨੂੰ। ਫੋਰਟੀ ਸੈਵਨ, ਦਸ ਕੁ ਮਿੰਟ ਪਏ ਆ। ਆਪਾਂ ਆਏ ਸੀ ਮੋਲ ਨੂੰ ਸਮਾਨ ਸਮੂਨ ਲੈਣ, ਇੱਕ ਸਰਫ ਚੱਕ ਲਈ ਆ, ਹੋਰ ਦੇਖੋ ਕੀ ਕੀ ਚੱਕਦੇ ਆ। ਮੈਂ ਕਿਹਾ ਵਲੋਗ ਹੀ ਸ਼ੂਟ ਕਰ ਲਈਏ, ਹੋਰ ਤਾਂ ਕੁਛ ਹੈ ਨਹੀਂ, ਆਪਾਂ ਕੋਲ ਜਾਈਦਾ ਨਹੀਂ ਕਿਤੇ। ਓਹੋ, ਇੱਕ ਦੇਖ ਕੇ ਜਾਗਰਣ ਆ ਗਏ ਸੀ ਕੰਮ ਤੇ, ਰੈਸਟ ਹੋਈ ਨਹੀਂ ਤੇ ਹੋ ਗਈ ਆਪਾਂ ਨੂੰ ਫੀਵਰ, ਲੱਗੇ ਆ ਹੁਣ ਦਵਾਈ ਖਾਣ। ਆਪਾਂ ਆਏ ਸੀ ਹੋਲੇ ਮਹੱਲੇ ਤੇ ਪਿੰਡ ਆਪਣੇ ਲੰਗਰ। ਰੱਛ ਦੇਖੋ ਅੱਜ ਬਹੁਤ ਪਿਆ, ਕੋਲ ਜਾ ਕੇ ਦਿਖਾਉਂਦੀ ਤੁਹਾਨੂੰ ਮੈਂ। ਇੱਥੇ ਬੀਬੀਆਂ ਲੰਗਰ ਬਣਾਉਂਦੀਆਂ। ਬਸ ਆਪਾਂ ਆਏ ਸੀਗੇ, ਪਾਪਾ ਨਾਲ ਕੰਮ ਤੋਂ ਆ ਗਏ ਸੀ ਘਰ ਨੂੰ, ਦੁੱਧ ਪਾਉਣਾ ਇੱਥੇ। ਕੱਲ੍ਹ ਨਾਲੋਂ ਤੇ ਆਹੋ ਪ੍ਰਸ਼ਾਦ ਮਿਲ ਗਿਆ ਕੇਸਗੜ੍ਹ ਸਾਹਿਬ ਦਾ, ਮੱਥਾ ਟੇਕਿਆ ਸੀ ਦੀਦੀ ਕੋ। ਇੱਥੇ ਮੋਰੇ ਬੈਠੇ ਆ ਦੀਦੀ, ਮਾੜੀ ਜੀ ਦੇਖ ਲਓ। ਥਾਲੀਆਂ ਲੈ ਲਈਆਂ ਲੰਗਰ ਛਕਣ ਲਈ ਆਪਾਂ। ਸੰਗਤਾਂ ਦੇ ਦਰਸ਼ਨ ਕਰੋ। ਅੱਜ ਪੂਰਾ ਭਰਿਆ ਪਿਆ ਪੰਡਾਲ।
ਆਪਾਂ ਨੂੰ ਵੀ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਜੋੜਨਾ ਚਾਹੀਦਾ ਹੈ ਜਿਸ ਤਰ੍ਹਾਂ ਕਿਰਪਾ ਕਰਦੇ ਨੇ ਨਿਰਮਲ ਭੇਖ ਤੇ ਰਤਨ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਡਬਲ ਐਮ ਏ ਖੁੱਡੇ ਕਰਾਰੇ ਵਾਲੇ, ਉਹ ਬੱਚਿਆਂ ਨੂੰ ਸੰਥਿਆ ਦਿੰਦੇ ਨੇ, ਨਿਰੰਤਰ ਸੰਥਿਆ ਦੇ ਨਾਲ ਬੱਚਿਆਂ ਨੂੰ ਕਿਰਤਾਰਥ ਕਰਦੇ ਨੇ।
ਲੰਗਰ ਲੰਗਰ ਖਾ ਲਿਆ ਸੀ ਆਪਾਂ, ਹੁਣ ਚੱਲੇ ਆ ਬਰਤਨ ਦੇ ਆਈਏ ਧੋਣ ਨੂੰ।
ਇਸ ਸਮੇਂ ਦੇ ਵਿੱਚ ਵਿੱਦਿਆ ਫਲ ਵੀ ਮਹਾਰਾਜ ਦਾ ਫਰਮਾਨ।